ਜਾਨਵਰ ਬਾਈ ਇੱਕ ਤਾਂ ਇਹਨਾਂ ਨੂੰ ਸੁਵਿਧਾ ਦਿੱਤੀ ਹੈ ਜ਼ਿਆਦਾਤਰ ਤਾਂ ਰੂਮ 'ਚ ਖੁੱਲ੍ਹੇ ਰਹਿਣਾ ਜਾਨਵਰ, ਕਿਉਂ ਰਾਈਟ ਤਾਂ ਹੁਣ ਸਾਰੇ ਜਾਨਵਰਾਂ ਦੀ ਹੁੰਦੀ ਨਹੀਂ, ਚਲੋ ਆਪਣਾ ਖੁੱਲ੍ਹੇ ਰੂਮ 'ਚ ਤੁਰ ਫਿਰ ਲੈਂਦੇ ਹੈਗੇ, ਤੰਦਰੁਸਤ ਰਹਿੰਦੇ ਹੈਗੇ।
ਹੂੰ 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 ਹੂੰ।
ਅਤੇ ਨੰਬਰ 2 'ਤੇ ਜਦੋਂ ਸਹੂਲਤ ਆਏਗੀ ਤਾਂ ਜਾਨਵਰ ਵੀ ਹੌਸਲੇ 'ਚ ਰਹਿੰਦਾ ਗਾ।
ਹੌਸਲੇ 'ਚ ਰਹਿੰਦਾ, ਸਹੀ ਗੱਲ ਆ ਬਾਈ, ਕਿਉਂਕਿ ਉਹਨੂੰ ਪ੍ਰੋਪਰ ਡਾਈਟ ਮਿਲੀ ਜਾਵੇ ਆਪਦਾ ਪ੍ਰੋਪਰ ਹੈ ਨਾ ਚੀਜ਼।
ਹਾਂ, ਪ੍ਰੋਪਰ ਡਾਈਟ ਮਿਲੀ ਜਾਵੇ, ਟਾਈਮ ਟੂ ਟਾਈਮ ਪਾਣੀ ਮਿਲੇ। ਅਸਲ ਇਹ ਜਾਨਵਰ ਪਾਣੀ ਦੀ ਸਪੈਸ਼ਲ ਸੁਵਿਧਾ ਹੋਵੇ ਵਿੱਚ।
ਹੂੰ। ਉਹ ਬਾਈ ਬਹੁਤ ਘੈਂਟ ਸਿਸਟਮ ਲਾਇਆ ਜਿਹੜੇ ਰੂਮ ਬਣਾਏ ਆ ਆਪਣੇ ਅੰਦਰਲੇ ਪਾਸੇ, ਜਿਵੇਂ ਤੁਸੀਂ ਟੂਟੀ ਦਾ ਉਹ ਲਾਇਆ ਸਿਸਟਮ ਹਨਾ, ਇੱਕ ਡੈਗ ਜੀ ਲਾਤਾ ਇੱਕ ਤਰ੍ਹਾਂ ਦਾ ਹਨਾ, ਬਹੁਤ ਘੈਂਟ ਲਾਇਆ ਉਹ।
ਹਾਂ, ਉਹ ਤਾਂ ਬਾਈ ਸਾਰਿਆਂ ਨੂੰ ਪਹਿਲਾਂ ਹੀ ਸੋਚਿਆ। ਹਾਂ, ਉਹ ਸਾਰਿਆਂ ਨੂੰ ਪਹਿਲਾਂ ਤਾਂ ਉਹੀ ਸੋਚਿਆ ਸੀ ਬਾਈ, ਕਿਉਂਕਿ ਪਾਣੀ ਬਾਲਟੀਆਂ ਨਾਲ ਲਿਆਉਣਾ ਪਿਆਉਣਾ, ਕਿਉਂ ਇਹਨਾਂ ਨੇ ਆਪਦੀ ਮਰਜ਼ੀ ਨਾਲ ਪਾਣੀ ਪੀਣਾ।
ਹੂੰ ਹੂੰ
ਮੈਸਾਂ ਵਾਲਾ ਕੰਮ ਨਹੀਂ ਵੀ ਖੋਲ੍ਹ ਕੇ ਉੱਥੇ ਲਾ ਤੀ ਅਤੇ ਪੀ ਲਈ, ਲਿਆ ਕੇ ਬੰਨ੍ਹਤੀ।
ਹੂੰ
ਕਿਉਂ ਜਦੋਂ ਇਹਦਾ ਜੀਅ ਕਰੂ ਉਦੋਂ ਹੀ ਪਾਣੀ ਪੀਣਾ ਇਹਨੇ, ਨਹੀਂ ਖੇਡਾਂ ਜਿਹੀਆਂ ਕਰੀ ਜਾਂਦੇ ਆ, ਬੰਦਾ ਅੱਕ ਜਾਂਦਾ ਹੈਗਾ।
ਹੂੰ ਹੂੰ
ਚਲੋ ਉਹ ਉਸੇ ਕਰਕੇ ਨਾ ਅਸੀਂ ਵਿੱਚ ਹੀ ਫਿੱਟ ਕਰਤਾ ਟੂਟੀਆਂ ਲਾ ਕੇ। ਉਹਨਾਂ ਸਾਰਿਆਂ ਦਾ ਗੇਟ ਵਾਲ ਇੱਕ ਹੈ, ਬਸ ਉੱਧਰੋਂ ਇੱਧਰੋਂ ਸਾਫ਼ ਕਰ ਦੇਣੇ ਆ ਪਹਿਲਾਂ, ਖਾਲੀ ਹੋ ਜਾਂਦੇ ਹੈਗੇ, ਉਦੋਂ ਬਾਅਦ ਗੇਟ ਵਾਲ ਛੱਡ ਦਿੰਦੇ ਆ, ਭਰ ਜਾਂਦੇ ਆ।
ਹੂੰ ਹੂੰ ਹੂੰ
ਤਾਜ਼ਾ ਪਾਣੀ ਤਿੰਨੇ ਟਾਈਮ ਮੋਟਰ ਚਲਾ ਕੇ ਉੱਤੋਂ ਡਾਇਰੈਕਟ ਗੇਟ ਵਾਲ ਆਉਂਦਾ ਗਾ ਅਤੇ ਪਾਣੀ ਇਹਨਾਂ ਨੂੰ ਪੀਣ ਨਾ ਪੀਣ ਉਹ ਇਹਨਾਂ ਦੀ ਉਹ ਹੈਗੀ।
ਹੂੰ ਹੂੰ।
ਸਾਰਾ ਦਿਨ ਹੀ ਪੀ ਜਾਂਦੇ ਆ ਇਹ, ਕਿਤੇ ਦੋ ਘੁੱਟਾਂ ਭਰ ਲਈਆਂ, ਕਿਤੇ ਚਾਰ।
ਫਿਰ ਤਾਂ ਜਦੋਂ ਇਹਨਾਂ ਦਾ ਸਿਸਟਮ ਡਾਈ ਅੰਦਰੋਂ, ਹਾਂ, ਗਰਮੀ ਜ਼ਿਆਦਾ ਜ਼ਰੂਰਤ ਪੈਂਦੀ ਹੈ।
ਗਰਮੀ 'ਚ ਜ਼ਿਆਦਾ ਜ਼ਰੂਰਤ ਪੈਂਦੀ ਹੈ ਨਾ ਬਾਈ ਹਨਾ। ਕਿਉਂ ਆਪਾਂ ਤੋਂ ਨਾ ਇਹ ਗੱਲ ਇੱਕ ਚੀਜ਼ ਹੋਰ ਵੀ ਆ, ਚਲੋ ਠੀਕ ਆ, ਚਾਹੇ ਜਿੰਨਾ ਮਰਜ਼ੀ ਆਪਾਂ ਰੁੱਝ ਜਾਈਏ ਕੰਮ ਦੇ ਵਿੱਚ, ਪਰ ਆਪਾਂ ਨੂੰ ਜਿਹੜੀ ਉਹਨੇ ਨੈਚੁਰਲ ਚੀਜ਼ ਆਪਦੇ ਆਪ ਖਾਣੀ ਆ, ਉਹ ਆਪਾਂ ਤੋਂ ਨਹੀਂ ਦਿੱਤੀ ਜਾਂਦੀ
ਹਾਂਜੀ, ਨਹੀਂ ਦਿੱਤੀ ਜਾਂਦੀ।
ਨਹੀਂ ਦਿੱਤੀ ਜਾਂਦੀ ਇਹ।
ਹਨਾ ਜੀ।
ਉਨਾ ਸਮਾਂ ਆਪਾਂ ਖੜ੍ਹ ਹੀ ਨਹੀਂ ਸਕਦੇ, ਬਾਲਟੀ ਲੈ ਕੇ ਕਿੱਥੋਂ ਖੜ੍ਹ ਜਾਂਗੇ ਇਹਨਾਂ ਕੋਲ।
ਖੜ ਹੀ ਨਹੀਂ ਸਕਦੇ, ਖੜ ਜਾਂਗੇ, ਸਹੀ ਗੱਲ ਹੈ ਜੀ।
ਆਏ
ਇਹਨਾਂ ਨੇ ਤਾਂ ਹੌਲੀ ਹੌਲੀ ਪੀਣਾ ਪਾਣੀ।
ਹੂੰ
ਮੰਨ ਲਓ ਵੀ ਉਹਨੇ ਸੁਬਾਹ ਪਾਣੀ ਨਹੀਂ ਪੀਣਾ, ਆਪਾਂ ਕੇਰਾਂ ਦਿਖਾਤਾ ਨਹੀਂ ਪੀਤਾ, ਤਾਂ ਉਹ ਤੋਂ ਬਾਅਦ ਦੁਪਹਿਰ ਤੱਕ ਪਤਾ ਹੀ ਨਹੀਂ ਲੈਂਦੇ ਹੈਗੇ।
ਹੂੰ। ਆਪਾਂ ਤਾਂ ਹਾਂ ਲੈਂਦੇ ਨਹੀਂ।
ਕੀ ਪਤਾ ਜਾਨਵਰ ਨੇ ਦਾਣਾ ਖਾ ਕੇ ਪੀਣਾ ਹੋਵੇ ਜਾਂ ਕੋਈ।
ਹਾਂ।
ਇਹ ਚੀਜ਼ ਅਸਲ ਚਾਹੀਦੀ ਆ। ਹੁਣ ਮੈਂ ਪੁਰਾਣੇ ਫਾਰਮ 'ਚ ਵੀ ਜਿੰਨੇ ਰੂਮ ਨੇ ਜੀ ਉਹ ਪੁਰਾਣੇ, ਉਹਨਾਂ 'ਚ ਵੀ ਪਾਣੀ ਦਾ ਸਿਸਟਮ ਵਿੱਚ ਹੀ ਕਰਿਆ ਇਹੀ ਦੇਖ ਕੇ।
ਹੂੰ। ਠੀਕ ਹੈ ਜੀ। ਠੀਕ ਹੈ ਜੀ।
ਹੁਣ ਉਹਨਾਂ ਦੇ ਸਾਰਿਆਂ 'ਚ ਪਾਈਪ ਲੰਘ ਜਾਂਦੀ ਆ, ਚਲੋ ਸੁਬਾਹ ਭਰ ਦਿੰਦੇ ਹਾਂ, ਫਿਰ ਦੁਪਹਿਰੇ, ਫਿਰ ਸ਼ਾਮ ਨੂੰ ਤਿੰਨੇ ਟਾਈਮ ਪਾਣੀ ਤਾਜ਼ਾ ਪਾਉਂਦੇ ਹੈਗੇ।
ਹੂੰ
ਅਤੇ ਉਹਦੇ ਨਾਲ ਪਤਾ ਵੀ ਲੱਗਦਾ ਰਹਿੰਦਾ ਵੀ ਇਹਨੇ ਇੰਨਾ ਕੁ ਪੀਤਾ, ਨਹੀਂ ਪੀਤਾ, ਜਾਂ ਕਿਵੇਂ ਹੈਗਾ, ਜਾਂ ਕੋਈ ਪ੍ਰੋਬਲਮ ਆ ਵੀ ਨਹੀਂ ਉਹ ਕਰਦੀ ਹੈਗੀ।
ਹੂੰ।
ਅਤੇ ਬਸ ਵੱਡੀ ਗੱਲ ਤਾਂ ਪਾਣੀ ਦੀ ਹੈ ਜੀ ਇਹਦੀ, ਜੇ ਪਾਣੀ ਇਹਨੂੰ ਟਾਈਮ ਸਿਰ ਮਿਲਦਾ ਤਾਂ ਇਹ ਜਾਨਵਰ ਤੰਦਰੁਸਤ ਰਹਿੰਦਾ।
ਇੱਕ ਬਾਈ ਉਧਰਲੇ ਫਾਰਮ 'ਚ ਆਪਾਂ ਕੁਛ ਕੁ ਜਾਨਵਰਾਂ ਲਈ ਉਹ ਤੁਸੀਂ ਮਤਲਬ ਸ਼ੌਂਕ ਤੌਰ ਤੋਂ ਬਣਾਇਆ ਵਾ ਛੱਪੜ ਤੇ ਟਰਾਈ ਕਰਕੇ ਦੇਖੀ ਸੀ, ਉਹ ਜਿਹੜਾ ਆਪਣਾ ਆਪਣਾ ਬਾਂਸਾਂ ਵਾਲਾ ਹੁੰਦਾ ਉਹ ਵੀ ਸੱਤ ਦੂਜੀ ਪਾ ਕੇ ਦੇਖੀ ਸੀ ਬਾਂਸਾਂ ਵਾਲੀ, ਤੇ ਉਹ ਮਤਲਬ ਸ਼ੌਂਕ ਤੌਰ ਤੇ ਮਤਲਬ ਦੋ ਤਿੰਨ ਜਾਨਵਰ, ਤਿੰਨ ਕੁ ਜਾਨਵਰਾਂ ਨੂੰ, ਚਾਰ ਨੂੰ ਪਾਇਆ ਵਾ ਉਹ ਵੀ ਉਹਦਾ ਕਾਮਯਾਬ ਹੈਗੇ ਆ ਬਾਈ ਕਿ ਨਹੀਂ ਹੋ ਗਿਆ?
ਹਾਂਜੀ ਹਾਂਜੀ। ਉਹ ਚਾਰ ਰੂਮ ਬਣਾਏ ਸੀਗੇ ਜੀ 20 ਬਾਈ 15 ਦੇ, ਅਤੇ ਬਾਂਸ ਦੀ ਛੱਤ ਪਾਈ ਸੀ।
ਹੂੰ। ਠੀਕ ਹੈ ਜੀ।
ਉਸ ਥੋੜ੍ਹੀ ਸਾਥੋਂ ਹੀ ਗਲਤੀ ਰਹਿ ਗਈ ਵੀ ਉਹਦੀ ਢਾਲ ਸਹੀ ਨਹੀਂ ਰੱਖੀ ਗਈ ਸਾਥੋਂ ਉਦੋਂ, ਕਿਉਂਕਿ ਛੱਤ 'ਤੇ ਜਾ ਕੇ ਸਾਡੀ ਰਾਏ ਬਦਲ ਗਈ।
ਹੂੰ ਹੂੰ
ਪਹਿਲਾਂ ਉਹ 'ਤੇ ਚਾਦਰਾਂ ਪਾਉਣੀਆਂ ਸੀਗੀਆਂ ਉਹ ਸੀਮੈਂਟਡ, ਛੱਤ 'ਤੇ ਜਾ ਕੇ ਰਾਏ ਬਦਲ ਗਈ ਅਤੇ ਉਹ ਬਾਂਸ ਮੈਂ ਆਪ ਹੀ ਬਣਾਈ ਸੀ ਉਹ ਸਾਰੀ, ਆਪ ਹੀ ਲਿਆ ਕੇ ਬਾਂਸ ਆਪ ਹੀ ਬਣਾ ਕੇ ਮਿੱਟੀ ਉਹਦੇ ਉੱਤੇ ਪਾ ਤੀ ਸੀ।
ਹੂੰ ਹੂੰ। <laughs> ਠੀਕ ਹੈ। ਹੂੰ।
ਉਹ ਥੋੜ੍ਹਾ ਝੁਕਾਅ ਪੈ ਜਾਂਦਾ ਜੀ ਉਹ 'ਚ, ਜੋ ਦੂਰ ਮੰਨ ਲਓ ਵੀ ਬਾਇਆ ਉਹਦਾ ਜ਼ਿਆਦਾ ਵੱਡਾ ਰੱਖ ਦਿੰਦੇ ਅਤੇ ਉਹ ਰਹਿੰਦੀ ਠੰਡੀ ਹੈਗੀ।
ਠੀਕ ਹੈ ਜੀ। ਹੂੰ। ਠੰਡੀ ਰਹਿੰਦੀ ਹੈ ਨਾ।
ਹਾਂ
ਪਰ ਜਿਹੜੇ ਹਿਸਾਬ ਨਾਲ ਬਾਈ ਉਹ ਪਾਏ ਵੇ 5 ਫੁੱਟ ਦਾ ਬਾਂਸ, ਉਹਦੇ ਵਿਚਾਲੇ ਜਿਵੇਂ ਇੱਕ ਹੋਰ ਹੋ ਜਾਂਦੀ ਆ, ਤਿੰਨ ਤਿੰਨ ਚਾਰ ਚਾਰ 3 ਕੁ ਫੁੱਟ ਦੇ ਹੋਣ ਫਿਰ ਜ਼ਿਆਦਾ ਹਨਾ
ਹਾਂ,
ਔਰ ਜ਼ਿਆਦਾ
ਮਤਲਬ।
ਉਹਦੇ ਵਿੱਚ ਇੱਕ ਇੱਕ ਸਪੋਰਟ ਹੋਰ ਭਾਲਦਾ ਸੀ।
ਮਜ਼ਬੂਤੀ
ਹਾਂ, ਭਾਲਦਾ।
ਜ਼ਿਆਦਾ ਮਜ਼ਬੂਤੀ ਹੋ ਜਾਂਦੀ ਉਹਦੇ ਉਹ, ਪਰ ਉਹ ਆਮ ਤੌਰ 'ਤੇ ਰਹਿੰਦਾ ਠੰਡਾ, ਜਾਨਵਰਾਂ ਨੂੰ ਠੰਡੇ ਵਧੀਆ ਚੰਗੀ ਹੈ।
ਹਾਂ। ਹੂੰ।